ਚਲੋ ਜੀ, ਪਹਿਲਾਂ ਤਾਂ ਨਹੀਂ ਆਪਾਂ ਇੰਨੀ ਟਾਈਮ, ਪਿਛਲੀਆਂ ਵੀਡੀਓਜ਼ ਤੁਸੀਂ ਦੇਖ ਲਓ ਵੀ ਇੱਥੇ ਆਪਣੀ ਕੰਧ ਹੁੰਦੀ ਸੀਗੀ, ਇੱਥੋਂ ਸਿੱਧੀ ਇਸ ਗੁੱਟ ਤੋਂ ਮੁੜਦੀ ਸੀਗੀ। ਆਹ ਵਾਲੀ ਕੰਧ, ਆਹ ਸਿੱਧੀ ਕੰਧ ਇੱਥੋਂ ਸਿੱਧੀ ਚਲੀ ਜਾਂਦੀ ਸੀ। ਹੁਣ ਉਸ ਸਾਈਡ ਤੇ ਤੁਸੀਂ ਦੇਖ ਲਓ ਸਾਹਮਣੇ ਉਹ ਅੱਗੇ ਜਾ ਕੇ ਗੇਟ ਸੀਗਾ ਇਹਨਾਂ ਦਾ ਅਲੱਗ, ਤੇ ਜਿਹੜਾ ਆਪਾਂ ਵੀ ਮੰਨ ਲਓ ਵੈਸੇ ਹੀ ਇੱਟਾਂ ਜੋੜ ਕੇ ਇੱਕ ਵਾਰੀ ਬੰਦ ਕਰਤਾ ਤੇ ਕੰਧ ਸਾਰੀ ਦਿੱਤੀ ਹੈ ਢਾਹ, ਢੇੜ ਦੀ ਕੰਧ। ਤੇ ਹੁਣ ਇੱਟਾਂ ਵਗੈਰਾ ਆਪਾਂ ਇਕੱਠੀਆਂ ਕਰਾਂਗੇ, ਖਲਾਰਾ ਵਗੈਰਾ ਹਜੇ ਚੱਕਾਂਗੇ ਹੌਲੀ ਹੌਲੀ। ਤੁਹਾਨੂੰ ਪਤਾ ਹੈ ਨਾ ਜੂਨ ਦਾ ਮਹੀਨਾ ਚੱਲਦਾ ਪਿਆ, ਅੱਜ ਸਤਾਈ ਅਠਾਈ ਤਰੀਕ ਹੈ ਤੇ ਬਹੁਤ ਜ਼ਿਆਦਾ ਹੀ ਗਰਮੀ ਸੀ। ਅੱਜ ਥੋੜ੍ਹਾ ਜਿਹਾ ਰਿਲੈਕਸ ਹੋਇਆ, ਮੌਸਮ ਵਧੀਆ ਹੋਇਆ। ਤੇ ਇੱਧਰ ਤੁਹਾਨੂੰ ਪਤਾ ਜਿਵੇਂ ਤੁਸੀਂ ਪਹਿਲਾਂ ਵੀ ਵੀਡੀਓਜ਼ ਵਿੱਚ ਦੇਖਦੇ ਰਹੇ ਆਪਣਾ ਬਰਾਂਡਾ ਜਿੱਥੇ ਆਪਾਂ ਮੱਝਾਂ ਵਗੈਰਾ ਬੰਨ੍ਹਦੇ ਸੀ। ਤੇ ਹਾਂ, ਮੈਨੂੰ ਸ਼ੌਂਕ ਬਹੁਤ ਸੀ ਸਬਜ਼ੀ ਵਗੈਰਾ ਲਾਉਣ ਦਾ, ਸ਼ੌਂਕ ਬਹੁਤ ਸੀ ਮੈਨੂੰ ਸਬਜ਼ੀ ਵਗੈਰਾ ਲਾਉਣ ਦਾ, ਤੇ ਹਰ ਵਾਰੀ ਮੈਂ ਕੁਛ ਨਾ ਕੁਛ ਲਾਉਂਦੀ ਰਹਿੰਦੀ ਸੀਗੀ। ਤੇ ਪਰ ਮੇਰਾ ਮਨ ਬੜਾ ਦੁਖੀ ਹੁੰਦਾ ਸੀਗਾ ਜਦੋਂ ਰਾਤ ਨੂੰ ਕਿਤੇ ਮੱਝਾਂ ਖੁੱਲ੍ਹ ਜਾਂਦੀਆਂ ਸੀ ਤੇ ਉਹ ਸਾਰੀ ਸਬਜ਼ੀ ਖਾ ਖੂ ਜਾਂਦੀਆਂ ਸੀ, ਨਾਸ ਵੱਢ ਦਿੰਦੀਆਂ ਸੀ। ਸਵੇਰ ਤੱਕ ਬਸ ਵੀ ਪਛਤਾਵਾ ਹੀ ਹੁੰਦਾ ਸੀ, ਹੋਰ ਕੁਛ ਨਹੀਂ। ਤੇ ਆਪਾਂ ਉਹਦੇ ਲਈ ਆਹ ਵਾਲੀ ਜਾਲੀ ਹੈ ਇਹ ਲਈ, ਤੇ ਆਹ ਗਰਿੱਲਾਂ ਜਿਹੀਆਂ ਲਈਆਂ ਲੋਹੇ ਦੀਆਂ, ਦੋ ਪਾਈਪਾਂ ਵੱਡੀਆਂ ਲਿਆਂਦੀਆਂ ਸੀ, ਇਹਨਾਂ ਨੂੰ ਕੱਟ ਕੇ ਆਪਾਂ ਚਾਰ ਪੰਜ ਪੀਸ ਕਰ ਲਏ ਇਹਦੇ, ਤੇ ਆਹ ਜਾਲੀ ਲਾਤੀ। ਤੇ ਇਹ ਆਪਣਾ ਐਕਸਟਰਾ ਕੂਲਰ ਪਿਆ ਹੋਇਆ ਸੀਗਾ ਫਾਲਤੂ, ਫਾਲਤੂ ਨਹੀਂ ਕਹਿ ਸਕਦੇ, ਵੈਸੇ ਚੱਲਦਾ ਹੀ ਆ, ਪਰ ਇਹ ਨਾ ਗਲ ਚੁੱਕਿਆ, ਪਾਣੀ ਨਹੀਂ ਸਹੀ ਹੈਗੇ ਇੱਧਰ ਦੇ ਆਪਣੇ, ਕਿਉਂਕਿ ਸਾਡਾ ਜਿਹੜਾ ਬੋਰ ਹੈਗਾ ਸੀਗਾ ਪਹਿਲਾਂ ਵਾਲਾ ਇਸ ਮਕਾਨ ਦਾ ਕੀਤਾ ਹੋਇਆ ਸੀਗਾ, ਉਹ ਬੋਰ ਸਾਡਾ ਥੋੜ੍ਹਾ ਜਿਹਾ ਘੱਟ ਆ ਡੂੰਘਾ, ਤੇ ਉਹਦੇ ਕਰਕੇ ਉਹਦਾ ਪਾਣੀ ਬਹੁਤ ਖਰਾਬ ਹੋ ਚੁੱਕਿਆ। ਹੁਣ ਉਹ ਦੂਜੇ ਘਰ ਦੇ ਵਿੱਚ ਵੀ ਬੋਰ ਲੱਗਾ ਹੋਇਆ ਤੇ ਦੇਖਦੇ ਆ ਉਹਨੂੰ ਆਪਾਂ ਚਾਲੂ ਕਰਾਉਣੇ ਆ। ਇੱਧਰ ਰੱਖ, ਉਹਨੂੰ ਆਪਾਂ ਚਾਲੂ ਕਰਵਾਉਣੇ ਆ। ਤੇ ਉਹ ਬੋਰ ਥੋੜ੍ਹਾ ਜਿਹਾ ਇਸ ਬੋਰ ਨਾਲੋਂ ਡੂੰਘਾ, ਤੇ ਉਹਦੇ ਕਰਕੇ ਨਾ ਹਰੇਵਾਈ ਕਰਕੇ ਪਾਣੀ ਦੇ ਖਰਾਬ ਸ਼ੋਰੇ ਕਰਕੇ ਸਾਰਾ ਕੂਲਰ ਜਮਾਂ ਗਲ ਗਿਆ ਸੀਗਾ। ਤੇ ਇੱਧਰ ਤੁਸੀਂ ਦੇਖ ਲਓ ਜੀ, ਆਪਾਂ ਲਾਈਆਂ ਸਬਜ਼ੀਆਂ ਜਿੰਨੀਆਂ ਕੁ ਹੋਈਆਂ ਲਾਈਆਂ ਆਪਦੇ ਵੱਲੋਂ, ਪਰ ਹੁਣ ਜਿਵੇਂ ਇਸ ਤਰ੍ਹਾਂ ਮੌਸਮ ਵਧੀਆ ਹੋਊਗਾ, ਮੀਂਹ ਵਗੈਰਾ ਪਊਗਾ ਤੇ ਇਹਨਾਂ ਨੂੰ ਵੀ ਸੁਰਤ ਆਊਗੀ। ਤੇ ਚਲੋ ਅੰਦਰ ਤੁਹਾਨੂੰ ਅੰਦਰ ਦਿਖਾਉਣੇ ਆ, ਕਦੀ ਅਪਡੇਟ ਨਹੀਂ ਦਿੱਤੀ। ਲਓ ਜੀ, ਇਹ ਸਾਡਾ ਸ਼ਾਰਟਕਟ ਰਾਸਤਾ, ਇਹ ਕਿਉਂ ਬਣਾਇਆ? ਇੱਥੇ ਕੂਲਰ ਲਾ ਦਈਦਾ ਰਾਤ ਨੂੰ, ਇੱਥੇ ਆਪਣਾ ਤੰਦੂਰ ਸੀ, ਇੱਟਾਂ ਲੱਗੀਆਂ ਹੋਈਆਂ ਵੀ ਥੋੜਾ ਜਿਹਾ ਰਾਤ ਨੂੰ ਕੋਈ ਡੰਗਰ ਖੁੱਲ੍ਹ ਜੇ ਤੇ ਅੰਦਰ ਨਹੀਂ ਵੜਦਾ। ਆ ਜਾਓ। ਲਓ ਜੀ, ਆਹ ਲੱਗਾ ਆਪਣਾ ਗਵਾਰਾ। ਮੈਨੂੰ ਦੱਸਿਓ ਜ਼ਰੂਰ ਵੀ ਆਹ ਇਹਨੂੰ ਕੀ ਪ੍ਰੋਬਲਮਸ ਹੋ ਗਈ, ਇਹਦੇ ਪੱਤੇ ਜਿਹੜੇ ਨਾ ਬਿਲਕੁਲ ਸੁੰਗੜ ਗਏ। ਵੀ ਜਿਸੇ ਜੇ ਕਿਸੇ ਭੈਣ ਭਰਾ ਨੂੰ ਇਹਦੇ ਬਾਰੇ ਕੋਈ ਨੌਲੇਜ ਹੈਗੀ ਆ, ਪਤਾ ਹੈ, ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਇਹਨੂੰ ਕੀ ਦਿੱਕਤ ਆ, ਵੀ ਅਸੀਂ ਇਹਦੇ ਲਈ ਕੀ ਯੂਜ਼ ਕਰੀਏ। ਹਰ ਵਾਰੀ ਵੈਸੇ ਆਪਣੇ ਇੰਨੀ ਪ੍ਰੋਬਲਮ ਆਈ ਨਹੀਂ ਗਵਾਰੇ ਨੂੰ, ਵੀ ਆਪਾਂ ਤਕਰੀਬਨ ਹਰ ਸਾਲ ਦੀ ਸਾਲ ਲਾਉਂਦੇ ਹੀ ਲਾਉਂਦੇ ਆ, ਤੇ ਫਲ ਵੀ ਬੜੀ ਛੇਤੀ ਚੱਕ ਲੈਂਦਾ। ਇਸ ਵਾਰ ਇਹ ਵੱਡਾ ਵੀ ਹੋ ਗਿਆ, ਫਲ ਵੀ ਨਹੀਂ ਚੱਕਿਆ, ਤੇ ਦੂਜਾ ਇਹ ਨਾ ਪੱਤੇ ਮਰੋੜ ਜਿਹਾ ਜਿਵੇਂ ਕੋਈ ਬਿਮਾਰੀ ਹੁੰਦੀ ਐ ਏਦਾਂ ਲੱਗ ਗਈ ਇਹਨੂੰ। ਇਹ ਆਪਣਾ ਗਵਾਰਾ ਤੇ ਆਹ ਵਾਲੀਆਂ ਦੋ ਕਿਆਰੀਆਂ ਆਪਾਂ ਫਿਲਹਾਲ ਛੱਡੀਆਂ ਖਾਲੀ, ਕਿਉਂਕਿ ਇੱਥੇ ਟਮਾਟਰਾਂ ਦੇ ਬੂਟੇ ਸੀ ਬਹੁਤ ਜ਼ਿਆਦੇ, ਤੇ ਨਾਲ ਇੱਥੇ ਲੱਗਾ ਹੋਇਆ ਸੀ ਧਨੀਆ ਤੇ ਮੇਥੀ। ਮੇਥੀ ਪਕਾ ਕੇ ਆਪਾਂ ਸੁਕਾਈ ਹੈ ਇਸ ਵਾਰ, ਤੇ ਧਨੀਆ ਤਾਂ ਆਪਣਾ ਦੂਜੀ ਵਾਰੀ ਫਿਰ ਹਾੜੂ ਵੀ ਲਾਇਆ ਸੀਗਾ, ਪਰ ਨਹੀਂ ਇੰਨਾ ਗਰਮੀ ਕਰਕੇ ਚੱਲਿਆ।
ਤੇ ਇਸ ਤੋਂ ਅੱਗੇ ਇਹ ਸਾਰੇ ਆਪਾਂ ਬਤਾਊਆਂ ਦੇ ਬੂਟੇ ਲਾਏ ਹੋਏ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਸੀ ਵੀ ਮੈਂ ਹਮੇਸ਼ਾ ਭੜਥੇ ਵਾਲੇ ਲਾਉਣੀ ਆ ਬੂਟੇ, ਕਿਉਂਕਿ ਉਹਨਾਂ ਦੇ ਸਾਈਜ਼ ਦੇ ਹਿਸਾਬ ਨਾਲ ਉਦੋਂ ਆਪਾਂ ਆਪਦੀ ਮਰਜ਼ੀ ਨਾਲ ਸਬਜ਼ੀ ਬਣਾ ਸਕਦੇ ਹਾਂ। ਜਿਵੇਂ ਜ਼ਿਆਦਾ ਵੱਡੇ ਬਤਾਊਂ ਜੇ ਮੰਨ ਲਾ ਆਪਾਂ ਕਰ ਲਏ ਤਾਂ ਭੜਥਾ ਬਣਾ ਲਾਂਗੇ, ਛੋਟੇ ਆ ਤਾਂ ਭਰ ਕੇ ਬਣਾ ਲਾਂਗੇ, ਜਿਹੜੇ ਮੀਡੀਅਮ ਸਾਈਜ਼ ਆ ਤਾਂ ਚੀਰ ਕੇ ਬਣਾ ਲਾਂਗੇ। ਮੈਂ ਇੱਕ ਵੈਰਾਈਟੀ ਚੋਂ ਹੀ ਦੋ ਤਿੰਨ ਵੈਰਾਈਟੀਆਂ ਬਣਾ ਲੈਂਦੀ ਆ। ਤੇ ਇਹ ਆਪਣੇ ਭੜਥੇ ਦੇ ਬੂਟੇ ਲੱਗੇ ਆ ਜੀ। ਉਹ ਬੂਟਾ ਕਾਹਦਾ ਲੱਗਾ? ਉਹ ਲੱਗਾ ਜੀ ਅੰਜੀਰ ਦਾ। ਆਪਾਂ ਅੰਜੀਰ ਲਾਈ ਸੀ ਤੇ ਵਧੀਆ ਲੱਗਿਆ, ਲਾ ਲਿਆ, ਬਟ ਇਹਨਾਂ ਨਾ ਹਾਈਟ ਬੜੀ ਵੱਧ ਗਈ ਇਹਦੀ, ਤੇ ਲੰਮਾ ਹੋਣ ਕਰਕੇ ਹੁਣ ਇਹਦੀ ਦਿੱਕਤ ਕੀ ਆਉਂਦੀ ਹੈ ਵੀ ਜਿਵੇਂ ਹੁਣ ਅੱਜ ਕੱਲ੍ਹ ਹੁਣ ਹਵਾ ਤੇ ਹਨੇਰ ਚੱਲੀ ਜਾਂਦਾ ਤਾਂ ਇਹ ਬਿਲਕੁਲ ਹੀ ਝੁਕ ਜਾਂਦਾ, ਸਾਨੂੰ ਉਦੋਂ ਡਰ ਲੱਗਦਾ ਵੀ ਇਹ ਟੁੱਟ ਨਾ ਜਾਵੇ। ਪਰ ਇਹਦੀ ਸੇਫਟੀ ਲਈ ਨਾਲ ਪਾਈਪ ਵਗੈਰਾ ਇੱਕ ਵਾਰੀ ਬੰਨ੍ਹ ਦਿੱਤੀ ਹੈ ਵੀ ਚਲੋ ਅੱਗੇ ਇਹਦੀ ਕਿਸਮਤ ਆ, ਹਨਾ। ਤੇ ਆਹ ਸਾਰੇ ਬਤਾਊਆਂ ਦੇ ਬੂਟੇ ਲੱਗੇ ਹੋਏ ਆ ਜੀ। ਇੱਧਰ ਦੇਖ ਲਓ, ਆਹ ਆਪਣਾ ਲੱਗਾ ਨਿੰਬੂ ਦਾ ਬੂਟਾ ਤੇ ਇਹ ਨਿੰਬੂ ਲੱਗੇ ਹੋਏ ਆ ਇਹਨੂੰ ਛੋਟੇ ਛੋਟੇ, ਨੇੜੇ ਹੋ ਕੇ ਦੇਖ ਲਓ। ਆਹ ਦੇਖੋ ਗ੍ਰੀਨ ਗ੍ਰੀਨ, ਦੂਰੋਂ ਤਾਂ ਪਤਾ ਨਹੀਂ ਲੱਗਣਾ। ਆਹ ਦੇਖੋ ਨਿੰਬੂ ਬੜੇ ਸੋਹਣੇ ਲੱਗੇ ਹੋਏ ਆ ਇਸ ਵਾਰ। ਇਹ ਦੂਜੀ ਵਾਰ ਦਾ ਫਲ ਆ ਇਹਨੂੰ ਲੱਗਿਆ ਹੋਇਆ ਬੂਟੇ ਨੂੰ। ਇਸ ਨੂੰ ਜਿਵੇਂ ਆਪਾਂ ਬੂਟਾ ਲਿਆਂਦਾ ਸੀ, ਲਾਇਆ ਸੀ, ਤੇ ਪਹਿਲੇ ਫਲ ਦੇ ਵਿੱਚ ਤਾਂ ਇਹ ਜਿੰਨੇ ਹੁਣ ਲੱਗਿਆ ਇਹਨਾਂ ਨਾਲੋਂ ਮੰਨ ਲਓ ਅੱਧੇ ਹੀ ਸੀਗੇ, ਘੱਟ ਸੀਗੇ, ਕੁਛ ਤਾਂ ਹਨੇਰ ਨੂਰ ਆਉਣ ਕਰਕੇ ਝੜ ਗਏ। ਪਰ ਇਸ ਵਾਰ ਵੀ ਚਲੋ ਵਾਹਿਗੁਰੂ ਦੀ ਕਿਰਪਾ ਬਹੁਤ ਰਹੀ ਆ, ਹਨੇਰ ਵੀ ਆਏ ਆ, ਸਭ ਕੁਝ ਹੋਇਆ, ਬਟ ਨਹੀਂ ਫਲ ਕਾਫੀ ਹੱਦ ਤੱਕ ਹੈਗਾ ਤੇ ਕਾਫੀ ਹੱਦ ਤੱਕ ਨਾ ਇਸ ਵਾਰ ਫਲ ਆਪਣਾ ਵਧੀਆ ਰਿਹਾ, ਸੇਫ ਹੀ ਰਿਹਾ, ਮਾਲਕ ਨੇ ਬਹੁਤ ਬਹੁਤ ਸੋਹਣੀ ਸੁਣੀ ਆਪਣੀ। ਤੇ ਇਹ ਜਿਹੜੇ ਇਹ ਜਿਹੜੇ ਨਿੰਬੂ ਆ ਨਾ, ਇਹ ਕਾਗਜ਼ੀ ਨਿੰਬੂ ਆ, ਮਤਲਬ ਜਿਹਦਾ ਛਿਲਕਾ ਬਿਲਕੁਲ ਪਤਲਾ ਆਲੂ ਦੇ ਛਿਲਕੇ ਵਰਗਾ ਹੁੰਦਾ। ਇਹ ਉਦਾਂ ਦੇ ਨਿੰਬੂ ਤਿਆਰ ਹੁੰਦੇ। ਇਹਦੇ ਵਿੱਚ ਜੂਸ ਬਸ ਬਹੁਤ ਹੀ ਜ਼ਿਆਦਾ ਨਜਾਇਜ਼ ਜੂਸ ਹੈ ਵੀ ਮੰਨ ਲਓ ਜਿੰਨਾ ਨਿੰਬੂ ਦਾ ਸਾਈਜ਼ ਹੈ ਨਾ, ਉਨਾ ਰਸ ਨਿਕਲ ਹੀ ਆਉਣਾ। ਤੇ ਇਹ ਆ ਜੀ ਆਪਣੀ ਨਿੰਮ। ਇਹਨੂੰ ਬੜਾ ਔਖਾ ਪਾਲਿਆ ਬਈ, ਇਹਨੂੰ ਘੱਟੋ ਘੱਟ ਨਹੀਂ ਦਸ ਵਾਰ ਦਸ ਵਾਰ ਇਹਨੂੰ ਮੱਝਾਂ ਸਾਡੀਆਂ ਖਾ ਗਈਆਂ। ਜਦੋਂ ਖੋਲਦੀਆਂ ਇਹਨੂੰ ਖਾ ਜਾਂਦੀਆਂ, ਸਿਰਫ ਇੱਕ ਡੰਡੀ ਜਿਹੀ ਰਹਿ ਜਾਂਦੀ ਹਰ ਵਾਰੀ। ਪਰ ਇਹ ਵੀ ਬੜੀ ਜਿੱਦਲ ਸੀ ਵੀ ਭਾਈ ਮੈਂ ਵੱਡੀ ਹੋਣਾ ਹੀ ਹੋਣਾ, ਤੇ ਚਲੋ ਚੰਗੀ ਕਿਸਮਤ ਹੋਣ ਕਰਕੇ ਇਹ ਐਡੀ ਵੱਡੀ ਹੋ ਗਈ ਹੈ। ਤੇ ਆ ਥੱਲੇ ਆਪਾਂ ਲਾਈਆਂ ਕੱਦੂ ਦੀਆਂ ਵੱਲਾਂ। ਬਾਕੀ ਪਤਾ ਨਹੀਂ ਕੀ ਗੱਲ ਆ ਵੀ ਇਹਦਾ ਫਲ ਸੁੱਕ ਜਾਂਦਾ ਹੈਗਾ, ਲੱਗਦਾ ਤਾਂ ਹੈਗਾ ਪਰ ਫਲ ਸੁੱਕ ਜਾਂਦਾ। ਇੱਧਰ ਆ ਜਾਓ। ਤੇ ਉਹ ਬਿਲਕੁਲ ਪਿੱਛੇ ਬਿਲਕੁਲ ਲਾਸਟ ਤੇ ਲਾਈਆਂ ਘਿਓ ਤੋਰੀ ਦੀਆਂ ਵੱਲਾਂ, ਉਹਨੂੰ ਵੀ ਇਹੀ ਦਿੱਕਤ ਆਈ ਆ। ਹਨੇਰੀਆਂ ਨੂਰੀਆਂ ਕਰਕੇ ਅਸੀਂ ਤਾਰਾਂ ਤੂਰਾਂ ਜੀਆਂ ਰੱਸੀਆਂ ਤਾਂ ਬੰਨੀਆਂ ਸੀਗੀਆਂ ਵੀ ਛੱਤ ਤੇ ਚੜਾਉਣ ਵਾਸਤੇ, ਤਾਂ ਪਰ ਕੀ ਹੋਇਆ ਵੀ ਉਹ ਹਵਾ ਹਨੇਰੀ ਕਰਕੇ ਉਹ ਟੁੱਟ ਗਈਆਂ। ਤੇ ਹੁਣ ਬਸ ਮਜਬੂਰੀ ਇਹ ਹੈ ਵੀ ਉਹਨੂੰ ਹੁਣ ਕੋਈ ਹੱਲ ਹੀਲਾ ਤਾਂ ਸਾਨੂੰ ਕੁਝ ਸਮਝ ਨਹੀਂ ਆਉਂਦੀ ਵੀ ਕੀ ਕਰੀਏ। ਤੇ ਆਹ ਦੇਖੋ ਜੀ, ਆਹ ਹੈਗਾ ਮਿਰਚਾਂ ਦਾ ਬੂਟਾ।
ਆ ਦੋਨੋਂ ਮਿਰਚਾਂ ਦੇ ਬੂਟੇ ਨੇ, ਮਿਰਚਾਂ ਵਿਚਾਰਿਆਂ ਨੂੰ ਆਪੇ ਲੱਗ ਲੱਗ ਕੇ ਪੱਕ ਗਈਆਂ, ਲਾਲ ਹੋ ਗਈਆਂ। ਨਾ ਤਾਂ ਬਸ ਇਹਦੇ ਹਰਮਨ ਦੇ ਡੈਡੀ ਖਾਂਦੇ ਸੀ ਮਿਰਚਾਂ ਖੁਸ਼ ਹੋ ਕੇ, ਅਸੀਂ ਹੁਣ ਕੋਈ ਇੰਨੀਆਂ ਤੋੜਦੇ ਨਹੀਂ, ਜਾਂ ਸਾਨੂੰ ਜ਼ਰੂਰਤ ਪੈਂਦੀ ਹੈ ਜਦੋਂ ਅਸੀਂ ਚਟਨੀ ਵਗੈਰਾ ਕੁੱਟਣੀ ਹੁੰਦੀ ਹੈ ਤਾਂ ਤਾਜ਼ੀਆਂ ਮਿਰਚਾਂ ਅਸੀਂ ਉਦੋਂ ਤੋੜ ਕੇ ਲੈ ਜਾਂਦੇ ਹਾਂ। ਆਹ ਬੂਟਾ ਲੱਗਾ ਜੀ ਆਪਣਾ ਅਮਰੂਦ ਦਾ, ਇਹ ਵੀ ਕਰ ਤੇ ਆਹ ਬੂਟਾ ਲੱਗਾ ਜੀ ਆਪਣਾ ਅਮਰੂਦ ਦਾ, ਕਰਮਾਂ ਵਾਲਾ ਮਸਾਂ ਹੁਣ ਇਹ ਗਿੱਠ ਡੇਢ ਦਾ ਹੋਇਆ, ਕਿਉਂਕਿ ਇਹ ਵੀ ਇਹਨੂੰ ਵੀ ਮੱਝਾਂ ਬਹੁਤ ਵਾਰ ਖਾ ਗਈਆਂ, ਪਰ ਬਸ ਇੰਨੀ ਕੁ ਜੜ ਰਹਿ ਜਾਂਦੀ ਸੀ ਜਿਹੜੀ ਫੇਰ ਫੁੱਟ ਪੈਂਦੀ ਸੀ। ਤੇ ਬਤਾਊਆਂ ਦੇ ਬੂਟੇ ਆ, ਇਹਨਾਂ ਦੀ ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਵੀ ਇਹਦੀ ਕਟਿੰਗ ਕਰ ਦਈਏ ਕਿ ਨਾ ਕਰੀਏ, ਵੀ ਲੱਗ ਰਿਹਾ ਕਟਿੰਗ ਕਰਨਾ ਕਿ ਜਾਂ ਸਾਉਣ ਦੇ ਮਹੀਨੇ 'ਚ ਇਹ ਜ਼ਿਆਦਾ ਜ਼ਿਆਦਾ ਫਲ ਚੱਕਦੇ ਆ ਜਾਂ ਕਿਵੇਂ ਕੁਛ। ਮੈਨੂੰ ਤਾਂ ਇਹਦੇ ਬਾਰੇ ਨੌਲੇਜ ਹੈ ਨਹੀਂ, ਬਟ ਮੈਂ ਬੂਟਿਆਂ ਦਾ ਸ਼ੌਂਕ ਰੱਖਦੀ ਸੀਗੀ ਤਾਂ ਇਸ ਲਈ ਆਪਾਂ ਲਾ ਦਿੰਦੇ ਸੀਗੇ ਹਰ ਵਾਰ, ਤੇ ਫਲ ਵੀ ਹੈਗਾ ਲੱਗਾ। ਅਸੀਂ ਇਸ ਵਾਰ ਤਾਂ ਬਹੁਤ ਜ਼ਿਆਦਾ ਬੱਠਲ ਭਰ ਭਰ ਕੇ ਲਾਏ ਆ, ਬੱਠਲ ਭਰ ਕੇ ਵੀ ਤੋੜ ਕੇ, ਤੇ ਫਿਰ ਨਹੀਂ ਸੀ ਕੋਈ ਖਾਂਦਾ, ਬਸ ਐਵੇਂ ਹੀ ਦੇ ਦੂ ਦਈਦੇ ਸੀ ਇੱਧਰ ਉੱਧਰ। ਤੇ ਹੁਣ ਵੀ ਲੱਗੇ ਹੋਏ ਆ ਕਾਫੀ, ਤੇ ਕੋਈ ਨਾ ਜੇ ਕਿਸੇ ਭੈਣ ਭਰਾ ਨੂੰ ਲੋੜ ਆ ਤੇ ਲੈ ਕੇ ਜਾ ਸਕਦੇ ਆ ਸਬਜ਼ੀ। ਤੇ ਆਹ ਇੱਕ ਨਿੰਮ ਸਾਡੀ ਹੋਰ ਹੋ ਗਈ, ਅਸੀਂ ਇਹਨੂੰ ਵੀ ਬੜਾ ਸਾਂਭ ਸਾਂਭ ਕੇ ਰੱਖਦੇ ਪਏ ਆ, ਪਤਾ ਨਹੀਂ ਕਿਉਂ। ਚਲੋ ਜੀ, ਆਹ ਸਾਡੀ ਇੱਕ ਨਿੰਮ ਹੋਰ ਹੋ ਗਈ। ਤੇ ਦੇਖੋ ਇਹਨੂੰ ਮੈਂ ਕੀ ਕੀਤਾ ਵੀ ਇਹਨੂੰ ਮੈਂ ਸਟਾਰਟਿੰਗ ਤੋਂ ਲੈ ਕੇ ਨਾ, ਤੁਸੀਂ ਥੋੜਾ ਜਿਹਾ ਇੱਧਰ ਦੇਖੋ, ਸ਼ੁਰੂ ਤੋਂ ਲੈ ਕੇ ਇਹਨੂੰ ਮੈਂ ਕੀ ਕਰਦੀ ਸੀ, ਇਹਨੂੰ ਮੈਂ ਨੀਚੋਂ ਸਾਰੇ ਜਿੰਨੀ ਫੋਟ ਆਉਂਦੀ ਸੀ ਨਾ, ਮੈਂ ਫੋਟ ਸਾਰੀ ਤੋੜ ਦਿੰਦੀ ਸੀ ਇਹਦੀ। ਜਿਵੇਂ ਮੰਨ ਲਓ ਸਪੋਜ਼ ਕਰੋ, ਆਹ ਦੇਖੋ ਹੁਣ ਮੈਂ ਇਹਨੂੰ ਐਂ ਤੋੜਤਾ, ਆਹ ਟਾਹਣੀਆਂ ਇਹਦੀਆਂ ਤੋੜਤੀਆਂ, ਤਾਂ ਇਹ ਆਹ ਸਿੱਧੀ ਡੰਡੀ ਹੋ ਜੂਗੀ ਹਨਾ। ਤੇ ਉੱਪਰ ਜਾ ਕੇ ਉਹ ਵੀ ਮੈਂ ਨਿੰਮ ਨੂੰ ਐਂ ਤਿਆਰ ਕੀਤਾ ਸੀ, ਪਰ ਨਾ ਉਹ ਥੋੜਾ ਜਿਹਾ ਮੱਝਾਂ ਨੇ ਨਹੀਂ ਸਾਥ ਦਿੱਤਾ, ਬਹੁਤ ਕੰਮ ਖਰਾਬ ਕਰਦੀਆਂ ਰਹੀਆਂ ਤੇ ਮੋਟਾ ਮੋਟਾ ਹੋ ਗਿਆ ਵੈਸੇ ਇਹਦਾ। ਤੇ ਇਹ ਜਿਹੜੀ ਨਿੰਮ ਵੀ ਆਪਾਂ ਐਂ ਬਚਾ ਕੇ ਰੱਖਦੇ ਪਏ ਆ, ਕੋਸ਼ਿਸ਼ ਆਪਣੀ ਇਹੀ ਆ। ਆਹ ਰਹਿ ਗਿਆ ਜਿਹੜਾ ਸਾਰਾ ਹਰਾ ਹੁਰਾ ਘਾਹ ਘੂ ਗਿਆ ਹਨਾ, ਇਹ ਆਪਣਾ ਵੇਸਟ ਨਹੀਂ ਜਾਂਦਾ ਬਿਲਕੁਲ ਵੀ। ਹੁਣ ਪਹਿਲਾਂ ਮੈਂ ਮੇਰੀ ਆਦਤ ਹੁੰਦੀ ਸੀ ਵੀ ਮੈਂ ਨਾਲ ਦੀ ਨਾਲ ਪੱਟ ਪੱਟ ਕੇ ਸੁੱਟਦੀ ਰਹਿੰਦੀ ਸੀ, ਵੀ ਮੈਨੂੰ ਐ ਹੁੰਦਾ ਸੀ ਵੀ ਗੰਦ ਜਿਹਾ ਨਾ ਵੱਜੇ। ਹੁਣ ਇਹਨੂੰ ਪਾਲਣ ਦੀ ਕੀ ਮਜਬੂਰੀ ਆ, ਆਪਾਂ ਬੱਕਰੀ ਰੱਖੀ ਹੋਈ ਆ ਤਾਂ ਉਹ ਇਹੋ ਜਿਹਾ ਘਾਹ ਘੂ ਸਭ ਖਾ ਜਾਂਦੀ ਆ ਵਧੀਆ, ਤਾਂ ਫਿਰ ਉਹਦੇ ਲਈ ਥੋੜਾ ਥੋੜਾ ਪੱਟ ਪੱਟ ਕੇ ਉਹਦੇ ਅੱਗੇ ਸੁੱਟਦੇ ਰਹੀਦਾ, ਤਾਂ ਇਸ ਕਰਕੇ ਇਹਨੂੰ ਬਚਾ ਕੇ ਰੱਖਿਆ। ਆਹ ਸਾਨੂੰ ਇੱਕ ਬੂਟਾ ਮਿਲਿਆ ਸੀਗਾ ਬਾਹਰੋਂ ਕਿਤੇ ਲੱਗਾ ਹੋਇਆ ਸੀ, ਅਸੀਂ ਇਹਨੂੰ ਪੱਟ ਕੇ ਲੈ ਆਏ, ਐਦਾਂ ਹੀ ਖਿੱਚ ਕੇ ਲੈ ਆਏ ਬਸ। ਸਾਨੂੰ ਉਮੀਦ ਨਹੀਂ ਸੀ ਵੀ ਇਹ ਚੱਲੂਗਾ, ਇਹ ਚੱਲ ਗਿਆ, ਇਹ ਤਾਂ ਐਡਾ ਵੱਡਾ ਹੋ ਗਿਆ, ਸਾਨੂੰ ਹੁਣ ਐ ਹੀ ਨਹੀਂ ਪਤਾ ਵੀ ਇਹ ਹੈ ਕਾਹਦਾ। ਚਲੋ ਲੱਗਾ ਹੈ, ਵੱਡਾ ਹੋਊਗਾ ਪਤਾ ਲੱਗ ਜੂਗਾ, ਕੰਮ ਦਾ ਹੋਇਆ ਰੱਖ ਲਾਂਗੇ, ਨਾ ਕੰਮ ਦਾ ਹੋਇਆ ਪੱਟ ਕੇ ਸੁੱਟ ਦਾਂਗੇ। ਤੇ ਇਸ ਤਰ੍ਹਾਂ ਕਰਕੇ ਹੁਣ ਸਾਡੇ ਸਬਜ਼ੀ ਦੇਖੋ, ਆਹ ਬਤਾਊਆਂ ਦੇ ਬੂਟੇ, ਆਹ ਦੇਖੋ ਬਤਾਊਂ ਕਿੰਨੇ ਸੋਹਣੇ ਲੱਗੇ ਹੋਏ ਆ, ਐ ਨਹੀਂ ਹੈਗੇ ਵੀ ਬਤਾਊਂ ਲੱਗੇ ਨਹੀਂ, ਆਹ ਦੇਖੋ ਬਹੁਤ ਸੋਹਣੇ ਬਤਾਊਂ ਲੱਗੇ ਹੋਏ ਆ। ਇਸ ਟਾਈਮ ਸਬਜ਼ੀ ਤਿਆਰ ਹੈ ਆਪਣੀ, ਮੰਨ ਲਓ ਆਪਾਂ ਜੇ ਬਣਾਉਣੀ ਹੋਵੇ ਤਾਂ ਆਪਾਂ ਬਣਾ ਸਕਦੇ ਹਾਂ ਤੋੜ ਕੇ।
ਤੇ ਲਓ ਜੀ, ਸਬਜ਼ੀ ਤਾਂ ਆਪਣੀ ਰੈਡੀ ਆ, ਭਾਵੇਂ ਆਪਾਂ ਚਾਹੀਏ ਤਾਂ ਤੋੜ ਲਈਏ, ਪਰ ਅੱਜ ਆਪਾਂ ਨੂੰ ਲੋੜ ਨਹੀਂ, ਆਪਣੀ ਸਬਜ਼ੀ ਬਣੀ ਹੋਈ ਆ, ਆਪਣਾ ਸਰ ਜੂਗਾ ਅੱਜ। ਤਾਂ ਸਵੇਰੇ ਦੇਖਾਂਗੇ ਆਪਾਂ ਤੋੜਾਂਗੇ ਤੇ ਬਣਾਵਾਂਗੇ। ਤੇ ਬਾਕੀ ਜੀ ਵੀਡੀਓ ਬਣਾਉਂਦੇ ਬਣਾਉਂਦੇ ਬਾਰਿਸ਼ ਵੀ ਲੱਗ ਗਈ, ਕਣੀਆਂ ਵੀ ਪੈਣ ਲੱਗ ਗਈਆਂ ਨਿੱਕੀਆਂ ਨਿੱਕੀਆਂ। ਆਪਣੇ ਤੋਂ ਤਾਂ ਉਹ ਬੋਲਿਆ ਬੁੱਲਿਆ ਤਾਂ ਕੋਈ ਨਹੀਂ ਜਾਂਦਾ ਸਪੈਸ਼ਲ ਜਿਹਾ ਵੀ ਐਂ ਕਹਿ ਕੇ ਬੜਾ ਜੋ ਤਾਂ ਦੇਸੀ ਢੰਗ ਹੈਗਾ, ਜਿਵੇਂ ਆਉਂਦਾ ਉਵੇਂ ਛੱਡੀ ਜਾਂਦੇ ਆ। ਵੀ ਆਪਣੇ ਤਾਂ ਜਿਵੇਂ ਕਣੀਆਂ ਹੀ ਕਹਿੰਦੇ ਹੁੰਦੇ ਸੀਗੇ, ਕੌਣ ਕੌਣ ਕਣੀਆਂ ਕਹਿੰਦਾ, ਕੌਣ ਕੋਈ ਮੀਂਹ ਕਹਿੰਦਾ, ਕੋਈ ਕਣੀਆਂ ਕਹਿੰਦਾ, ਕੋਈ ਬਰਸਾਤ ਕਹਿੰਦਾ, ਕੋਈ ਕੁਛ ਕਹਿੰਦਾ। ਤੇ ਕਣੀਆਂ ਪੈਣ ਲੱਗ ਗਈਆਂ ਤੇ ਉਹਦੇ ਨਾਲ ਥੋੜਾ ਜਿਹਾ ਜਿਹੜਾ ਮਿੱਟੀ ਘੱਟਾ ਜਿਹਾ ਮੂੰਹ ਤੇ ਪਈ ਜਾਂਦੀ ਸੀ ਨਾ, ਰੇਤਾ ਜੀ ਉੱਡ ਉੱਡ ਕੇ, ਉਹ ਥੋੜੀ ਬਹਿ ਗਈ, ਉਹ ਉੱਡਣੋਂ ਹਟ ਗਈ। ਤੇ ਇੱਥੇ ਆਪਣੇ ਨਾ ਪਹਿਲਾਂ ਅਸੀਂ ਬਸ ਜੀ ਬਹੁਤ ਕੋਈ ਮਜਬੂਰੀਆਂ ਹੋਣ ਕਰਕੇ ਆਪਾਂ ਨਹੀਂ ਵੀਡੀਓ ਕਾਫੀ ਟਾਈਮ ਪਾ ਸਕੇ। ਤੇ ਆ ਨਾ ਇੱਥੇ ਸਾਰੇ ਹੀ ਤੁਹਾਨੂੰ ਉਹ ਰੌਣਕ ਮੇਲਾ ਵਿਖਾ ਹੀ ਨਹੀਂ ਸਕੇ, ਕਿਉਂਕਿ ਉਹ ਛੇ ਸੱਤ ਮਹੀਨੇ ਸਾਡੇ ਏਡੇ ਕੁ ਭਿਆਨਕ ਸੀ, ਏਡੇ ਕੁ ਵੀ ਮਾੜਾ ਸਮਾਂ ਸੀਗਾ ਵੀ ਮਨ ਨਹੀਂ ਕੀਤਾ ਕਿਸੇ ਵੀ ਕੰਮ ਨੂੰ ਕਰਨ ਲਈ। ਤੇ ਸਾਡੇ ਨਾ ਹਾਂ ਇਹਨੂੰ ਗੇਂਦਾ ਗੇਂਦਾ ਕਹਿੰਦੇ ਆ ਨਾ, ਜੋ ਫੁੱਲ ਲੱਗਦੇ ਪੀਲੇ ਪੀਲੇ ਜਿਹੇ, ਬੜੇ ਸੋਹਣੇ ਆ, ਬੂਟਾ ਦੇਖ ਕੇ ਪਛਾਣ ਲਓਗੇ ਤੁਸੀਂ। ਤੇ ਇਹ ਨਾ ਸਾਡੇ ਇੰਨੇ ਕੁ ਹੋ ਗਏ ਸੀ ਚਾਰੇ ਪਾਸੇ ਵੀ ਐਡੇ ਐਡੇ ਮੋਟੇ ਫੁੱਲ, ਐਡੇ ਐਡੇ ਮੋਟੇ ਫੁੱਲ ਲੱਗਦੇ ਸੀ ਇਹਨੂੰ, ਬਾਹਲੇ ਸੋਹਣੇ। ਤੇ ਪਰ ਮੈਂ ਤੁਹਾਨੂੰ ਦੱਸਿਆ ਵੀ ਉਦੋਂ ਜਦੋਂ ਮਨ ਆਤਮਾ ਨਾਸ ਖੁਸ਼ ਹੋਵੇ, ਆਪਣਾ ਕੁਛ ਨਹੀਂ ਕਰਨ ਨੂੰ ਦਿਲ ਕਰਦਾ, ਤੇ ਉਦੋਂ ਵੀਡੀਓ ਨਹੀਂ ਬਣਾ ਪਾਏ ਆਪਾਂ। ਹਾਂਜੀ, ਲਓ ਜੀ, ਤੁਹਾਨੂੰ ਆਪਾਂ ਨੇ ਬਹੁਤ ਸਮੇਂ ਬਾਅਦ ਆਪਾਂ ਤੁਹਾਨੂੰ ਸਾਡੀ ਛੋਟੀ ਜਿਹੀ ਕਿਆਰੀ ਦਾ ਤੁਹਾਨੂੰ ਪੂਰਾ ਟੂਰ ਕਰਾਤਾ, ਗੇੜਾ ਕਢਾਤਾ ਉੱਧਰੋਂ। ਤੇ ਵਾਹਿਗੁਰੂ ਦੀ ਕਿਰਪਾ ਨਾਲ ਵਿਹੜਾ ਸੁੱਖ ਨਾਲ ਹੋ ਗਿਆ ਹੁਣ ਆਪਣਾ ਖੁੱਲ੍ਹਾ ਵਧੀਆ, ਤੇ ਆਪਾਂ ਨੂੰ ਕੋਈ ਦਿੱਕਤ ਨਹੀਂ। ਪਹਿਲਾਂ ਮਾਲ ਡੰਗਰ ਦੀ ਬਾਹਲੀ ਦਿੱਕਤ ਆਉਂਦੀ ਹੁੰਦੀ ਸੀਗੀ ਵੀ ਵੀ ਗਰਮੀ ਬਹੁਤ ਹੁੰਦੀ ਸੀ, ਹਵਾ ਨਹੀਂ ਸੀ ਖੁੱਲ੍ਹ ਕੇ ਲੱਗਦੀ, ਕੰਧਾਂ ਵੱਡੀਆਂ ਵੱਡੀਆਂ ਸੀ ਵਿਹੜੇ ਦੇ ਵਿੱਚ, ਤੇ ਉਹਨਾਂ ਕਰਕੇ ਬੜਾ ਔਖਾ ਹੋ ਜਾਂਦਾ ਸੀ। ਹੁਣ ਆਪਾਂ ਕੰਧਾਂ ਕੁੰਧਾਂ ਝੇੜੀਆਂ, ਖੁੱਲ੍ਹਾ ਕਰਤਾ ਵਿਹੜਾ। ਆਪਾਂ ਪੋਰਸ਼ਨ ਵੀ ਛੋਟਾ ਜਿਹਾ, ਜਦੋਂ ਮਹਾਰਾਜ ਦੀ ਕਿਰਪਾ ਹੋਈ, ਜਿਵੇਂ ਵੀ ਹੋਇਆ ਕੋਈ ਟਾਈਮ ਬਾਅਦ, ਪਤਾ ਨਹੀਂ ਹਜੇ ਕਿੰਨੇ ਕੋਈ ਸਾਲ ਲੱਗ ਜੂ, ਦੋ ਸਾਲ ਲੱਗ ਜਾਣਗੇ, ਤਿੰਨ, ਕੁਛ ਕਹਿ ਨਹੀਂ ਸਕਦੇ। ਪਾਇਆ ਤਾਂ ਆਪਾਂ ਛੋਟਾ ਜਿਹਾ ਹੀ ਪਾਵਾਂਗੇ, ਵੀ ਰਹਿਣਾ ਤਾਂ ਹੁੰਦਾ, ਥੋੜ੍ਹੇ ਟਾਈਮ ਅੰਦਰ ਸੌਣਾ ਹੀ ਹੁੰਦਾ, ਤਾਂ ਊਂ ਆਪਾਂ ਬਾਹਰ ਹੀ ਕੰਮ ਧੰਦੇ ਕਰਦੇ ਰਹਿੰਦੇ ਆ। ਲੋਕੀ ਐਡੇ ਐਡੇ ਵੱਡੇ ਚਲੋ ਆਪਦੀ ਗੁੰਜਾਇਸ਼ ਨਾਲ ਛੱਤਦੇ ਆ, ਪਰ ਆਪਣੇ ਲਈ ਇੰਨੀ ਹੈਗੀ। ਤੇ ਆਹ ਦੇਖੋ ਜੀ, ਥੱਲੇ ਵੇਖ ਲਓ ਸਾਡੇ ਰੋਪੀ ਦਾ ਕੰਮ ਆ। ਸਾਡੀਆਂ ਦਾ ਨਾ ਇਹਨੇ ਨਿੰਮ ਦੀਆਂ ਜੜ੍ਹਾਂ ਕੱਢ ਛੱਡੀਆਂ। ਅਸੀਂ ਹੁਣ ਬਹੁਤ ਔਖੇ ਆ ਵੀ ਊਂ ਲੋਕ ਵੀ ਸੁਣਦੇ ਰਹਿੰਦੇ ਆ ਭੈਣ ਭਰਾਵਾਂ ਤੋਂ, ਤੇ ਕਹਿੰਦੇ ਆ ਵੀ ਚਲੋ ਇਹ ਵਿਚਾਰੇ ਗਰਮੀ ਇਹਨਾਂ ਨੂੰ ਬੜੀ ਲੱਗਦੀ ਹੈ ਜੀ, ਇਹਨਾਂ ਨੂੰ ਬਹਿਣ ਦੀ, ਇਹਨਾਂ ਦੀ ਖਲੋਣ ਦੀ ਜਗ੍ਹਾ ਕਰਿਆ ਕਰੋ। ਅਸੀਂ ਬਥੇਰਾ ਸਾਈਡ ਤੇ ਕਰ ਰੱਖਿਆ ਸੀਗਾ ਵੀ ਚਲੋ ਉੱਥੇ ਬੈਠੂਗਾ, ਪਾਣੀ ਵੀ ਉਹਦੇ ਵਿੱਚ ਪਾ ਦਿੰਦੇ ਸੀ, ਡੋਲ ਦਿੰਦੇ ਸੀ ਵੀ ਠੰਡੀ ਥਾਂ ਆ। ਤੇ ਇਹ ਵੇਖ ਲੈ ਨਿੰਮ ਦੇ ਜਮਾਂ ਮੋਢੇ ਨਾਲ ਪੱਟਦਾ। ਹੁਣ ਇਹਨੇ ਐਡੇ ਟੋਏ ਪਾਏ ਪਏ, ਉਹਦੀਆਂ ਵਿੱਚ ਜੜ੍ਹਾਂ ਕੱਢੀਆਂ। ਆਹ ਨਿੰਮ ਅਸੀਂ ਬੜੇ ਬੜੀ ਔਖੀ ਰੀਝਾਂ ਨਾਲ ਅਸੀਂ ਇਹ ਪਾਲੀ ਆ। ਸਾਨੂੰ ਆਏ ਸੀ ਇਹਦੀਆਂ ਵੀ ਟਾਹਣੀਆਂ ਟੂਣੀਆਂ ਹੁੰਦੀਆਂ ਜਿੰਨੀਆਂ ਵੀ, ਅਸੀਂ ਟੁੱਟਣ ਨਾ ਦਿੰਦੇ। ਇੱਕ ਵਾਰ ਐਡਾ ਮੋਟਾ ਟਾਹਣ, ਸ਼ਾਇਦ ਪੁਰਾਣੀਆਂ ਵੀਡੀਓ ਸ਼ਾਇਦ ਤੁਸੀਂ ਦੇਖਿਆ ਹੋਵੇ, ਚਾਨ ਚੱਕ ਐਂ ਮੀਂਹ ਆਇਆ, ਹਨੇਰੀ ਆਇਆ, ਕਿਉਂਕਿ ਇਹਨੂੰ ਨਾ ਫਲ ਬਹੁਤ ਜ਼ਿਆਦਾ ਲੱਗਦਾ। ਫਿਰ ਇਹ ਜਦੋਂ ਮੀਂਹ ਕਣੀ ਪੈਂਦਾ, ਭਾਰ ਨਾਲ ਆਪ ਹੀ ਟਾਹਣੀ ਟੁੱਟ ਜਾਂਦੀ ਇਹਦੀ।
ਤੇ ਉਦੋਂ ਸਾਡੀ ਟੁੱਟ ਗਈ, ਸਾਨੂੰ ਇੰਨਾ ਦੁੱਖ ਹੋਇਆ। ਹੁਣ ਤਾਂ ਦੇਖੋ ਸਾਡੇ ਐਂ ਹੱਥ ਲੱਗੀ ਜਾਂਦਾ ਨਾਲ ਵੀ ਐਂ ਹੱਥ 'ਚ ਆਉਂਦੀਆਂ ਸਾਰੇ ਪਾਸੇ। ਉਧਰ ਦੀ ਲੰਘਦੇ ਆ, ਜਿਵੇਂ ਹਰਮਨ ਹੁਣੀ ਲੰਘਦੇ ਆ ਤਾਂ ਉਹਨਾਂ ਦੇ ਤਾਂ ਸਿਰ 'ਚ ਵੀ ਵੱਜਦੀਆਂ ਨੇ। ਮੈਂ ਫਿਰ ਵੀ ਨਹੀਂ ਤੋੜਨ ਨਹੀਂ ਦਿੰਦੀ, ਮੈਂ ਕਹਿੰਦੀ ਨਾ ਛਾਂ ਬਹੁਤ ਸੋਹਣੀ ਹੁੰਦੀ ਹੈ। ਤੇ ਇਹ ਜਦੋਂ ਤੱਕ ਮੈਂ ਸਵੇਰ ਦੇ ਟਾਈਮ ਦਿਖਾਉਂਗੀ, ਜਦੋਂ ਦੁਪਹਿਰ ਦਾ ਟਾਈਮ ਹੁੰਦਾ, ਇਹਦੇ ਜਦ ਇਰਦ ਗਿਰਦ ਪੂਰੇ ਚਾਰੇ ਪਾਸੇ ਇਹਦੀ ਇੰਨੀ ਸੰਘਣੀ ਛਾਂ ਹੁੰਦੀ ਹੈ ਨਾ, ਵਿੱਚ ਦੀ ਇੱਕ ਤਿਣਕਾ ਵੀ ਦਿਸਦਾ ਨਹੀਂਗਾ। ਹੁਣ ਵੀ ਮੀਂਹ ਪੈਣ ਡਿਆ ਨਾ, ਚਾਰੇ ਪਾਸੇ ਇੰਨਾ ਕਣੀਆਂ ਤੇਜ਼ ਪੈਣ ਡਈਆਂ। ਇੱਥੇ ਅਸੀਂ ਖੜੇ ਸਾਨੂੰ ਕੋਈ ਕਣੀ ਕੁਣੀ ਜਿਹੀ ਨਹੀਂ ਲੱਗਦੀ ਕਿਉਂਕਿ ਇੰਨੇ ਸੰਘਣੀ ਹੈ ਇਹ ਨਿੰਮ। ਤੇ ਠੀਕ ਆ ਜੀ, ਬਲੌਗ ਵਧੀਆ ਲੱਗਿਆ ਹੋਵੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਮਿਲਦੇ ਆ ਨੈਕਸਟ ਕਿਸੇ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।